ਅੱਜ ਹੁਸ਼ਿਆਰਪੁਰ ਦੇ ਵੱਖ-ਵੱਖ ਥਾਵਾਂ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਵਸ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਅਤੇ ਸਮਾਜਿਕ ਸੰਸਥਾਵਾਂ ਵੱਲੋਂ ਡਾਕਟਰ ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ, ਉੱਥੇ ਹੀ ਕਾਂਗਰਸ ਪਾਰਟੀ ਵੱਲੋਂ ਵੀ ਇਸ ਦਾ ਬੜੀ ਹੀ ਸ਼ਰਧਾ ਪੂਰਵਕ ਜਨਮ ਦਿਨ ਮਨਾਇਆ ਗਿਆ। ਹੁਸ਼ਿਆਰਪੁਰ ਦੇ ਸਾਬਕਾ ਮੈਂਬਰ ਪਾਰਲੀਮੈਂਟ ਅਤੇ ਕੇਂਦਰੀ ਮੰਤਰੀ ਸ਼੍ਰੀਮਤੀ ਸੰਤੋਸ਼ ਚੌਧਰੀ ਦੀ ਬੇਟੀ ਨਮਿਤਾ ਚੌਧਰੀ ਵੱਲੋਂ ਵੀ ਬਾਬਾ ਸਾਹਿਬ ਨੂੰ ਫੁੱਲ ਅਰਪਣ ਕਰਕੇ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਉਹਨਾਂ ਕਿਹਾ ਕਿ ਸਾਨੂੰ ਬਾਬਾ ਸਾਹਿਬ ਜੀ ਦੀ ਸੋਚ ਤੇ ਚੱਲਣ ਦਾ ਸੰਦੇਸ਼ ਦਿੰਦਿਆਂ ਕਿਹਾ ਕਿ ਸਾਨੂੰ ਬਾਬਾ ਸਾਹਿਬ ਜੀ ਨੇ ਹੱਕ ਲੈਣ ਦਾ ਅਧਿਕਾਰ ਦਿੱਤਾ ਹੈ ਅਤੇ ਸਾਨੂੰ ਜੋ ਵੀ ਅਧਿਕਾਰ ਬਾਬਾ ਸਾਹਿਬ ਨੇ ਦਿੱਤੇ ਹਨ, ਉਹਨਾਂ ਤੇ ਚੱਲਦਿਆਂ ਨਿਸ਼ਕਾਮ ਸੇਵਾ ਕਰਨੀ ਚਾਹੀਦੀ ਹੈ। GBC update ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ। ਬਾਬਾ ਸਾਹਿਬ ਜੀ ਦਾ ਜਨਮ ਦਿਵਸ ਹੈ ਤੇ ਕੀ ਸੰਦੇਸ਼ ਹੈ ਦੇਸ਼ ਵਾਸੀਆਂ ਲਈ?
बाबा साहब जी का जो आज जयंती है, ये बहुत अच्छा मौका है। पहले तो सबको बधाई देती हूँ मैं इस बात की, और दूसरा ये है कि जो आज हमारे देश में हमारी एकता पे खतरा मंडरा रहा है, उसको और अपने संविधान को बचाने के लिए हमारे को अपनी आने वाले चुनाव में ध्यान में रखते हुए कांग्रेस को आगे लाना चाहिए। तभी हमारे बच्चों का भविष्य सुधरेगा और हमारा देश तरक्की करेगा।
आम नागरिक जो है अपने हक के लिए लड़ता है, संघर्ष करता है, लेकिन फिर भी उसको इंसाफ नहीं मिल रहा आज। क्या कहना चाहते हो इसके बारे में?
यही तो मेरा कहने का मतलब है। आज की डेट में एक वन साइडेड जो रवैया अपनाया जा रहा है, वो उस बात को चेंज करने का जो अब हमारे पास बहुत अच्छा मौका है और सबको एकजुटता से आगे आके अपने हकों के लिए, अपने फ्यूचर के लिए, अपने देश के लिए कांग्रेस पार्टी को मजबूत करना चाहिए और आगे लाना चाहिए।
ਬਾਬਾ ਸਾਹਿਬ ਦੇ 133ਵੇਂ ਜਨਮ ਦਿਨ ਤੇ ਸਭ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਔਰ ਇੱਕ ਗੱਲ ਇਸ ਲਈ ਮੌਕਾ ਇਸ ਤਰ੍ਹਾਂ ਦਾ ਵੀ ਜ਼ੋਰ ਦੇ ਕੇ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਸਾਰੇ ਇਕਜੁੱਟ ਹੋ ਕੇ, ਜੋ ਹਾਲਾਤ ਹੈ, ਮੇਰੇ ਖਿਆਲ 'ਚ ਜੇ ਦੁਬਾਰਾ ਇਹ ਸਰਕਾਰ ਕਿਤੇ ਆ ਗਈ ਤਾਂ ਨਾ ਤਾਂ ਇਲੈਕਸ਼ਨ ਹੋਣੀ ਹੈ ਔਰ ਨਾ ਹੀ ਇਹ ਜਿਹੜਾ ਰਹਿੰਦਾ ਹੈਗਾ ਦੇਸ਼ ਦਾ ਢਾਂਚਾ ਸਾਰਾ ਹੀ ਖਰਾਬ ਹੋ ਜਾਣਾ ਜੋ ਕੀਤਾ ਗਿਆ ਹੈ। ਮੇਰੇ ਖਿਆਲ ਕੋਈ ਇਹ ਦੇਸ਼ ਇੱਦਾਂ ਦਾ ਹੋਣਾ ਜਿਹਦੀ ਕਿ ਆਪਣੀ ਏਅਰਲਾਈਨ ਨਹੀਂ ਹੋਏਗੀ। ਏਅਰਲਾਈਨ ਤੱਕ ਵੀ ਜਿਹੜੀ ਹੈਗੀ ਆ ਕੋਈ ਨਹੀਂ ਰਹੀ, ਜਿਹੜੀ ਕਿ ਹਿੰਦੁਸਤਾਨ ਦੀ, ਉਹ ਵੀ ਵੇਚ ਦਿੱਤੀ ਗਈ ਆ। ਬਾਕੀ ਰਹਿੰਦਾ ਖੁੰਦਾ ਜੇ ਸਾਰਿਆਂ ਨੂੰ ਇਕਜੁੱਟ ਹੋ ਕੇ ਬਾਬਾ ਜੀ ਨੂੰ ਅੱਛੀ ਸ਼ਰਧਾਂਜਲੀ, ਜਿਹੜੀ ਸ਼ੁਭ ਸ਼ਰਧਾਂਜਲੀ, ਜਿਹੜੇ ਸ਼ਰਧਾਵਾਨ ਆ, ਉਹਨਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਕਾਂਗਰਸ ਨੂੰ ਬਦਲਾਅ ਵਾਸਤੇ ਲਿਆਉਣਾ ਚਾਹੀਦਾ ਹੈ, ਤਾਂ ਕਿ ਆਪਣੀ ਜਿਹੜੀ ਰਹਿੰਦ ਖੂੰਹਦ ਬਚਾਈ ਜਾਵੇ ਅਤੇ ਆਪਣੀ ਨਾਗਰਿਕਤਾ ਦਾ ਜਿਹੜਾ ਹੱਕ ਹੈ ਬਹਾਲ ਰੱਖਿਆ ਜਾਵੇ। ਜੈ ਹਿੰਦ।